ਪੱਕਾ ਹੈ।
ਫਿਰ ਤੂੰ ਪੱਕਾ ਦੱਸ ਦੇ, ਤੂੰ ਪੱਕਾ ਦੱਸ ਦੇ।
ਹਾਂਜੀ, ਮੈਂ ਜ਼ਿਆਦਾ ਮੰਗੇ ਨਹੀਂ ਜੀ,
ਹੈਲੋ।
ਹੈ
8000 ਕੋਈ ਜ਼ਿਆਦਾ ਜੀ,
ਹਾਂਜੀ।
ਅੱਠ ਦਾ ਤਾਂ ਇਹ ਕੱਟ ਕੇ ਵੀ ਨਹੀਂ ਵਿਕਦਾ, ਪੂਰੇ ਵੀ ਨਹੀਂ ਹੋਣੇ, ਪੂਰੇ ਹੋ ਜਾਣਗੇ, ਅੱਧ ਲਿਕੜ ਜੂਗਾ ਇਹਦੇ ਚੋਂ।
ਕੱਟਣ ਵਾਲੇ ਥੋੜੀ ਦੇਣੇ। ਭੇਜਿਆ ਹੈਗਾ
ਕਿਉਂ ਜੀ, ਪੂਰੇ ਕਿੱਥੋਂ ਕਰੇਗਾ?
ਬਾਕੀ ਆ ਗਈਆਂ।
ਕਰਦਾ।
ਤੂੰ ਤੇਰੀ ਚੀਜ਼ ਹੈ ਓਏ, ਊਂ ਤੇਰੀ ਚੀਜ਼ ਹੈ, ਚਰਬੀ ਕਿਸੇ ਨੇ ਨਹੀਂ ਦੇਖਣੀ, ਉਰੇ ਹੱਡੀਆਂ ਹੀ ਦੇਖਣਗੇ।
ਉਹ ਚਰਬੀ ਵਾਲਾ ਮਾਲ ਆ, ਏਦਾਂ ਥੋੜੀ ਯਾਰ। ਆ ਇਹ ਥੋੜੀ ਹੱਡੀਆਂ ਫਿਰ ਵਾਲੀਆਂ ਦੇਸੀ ਆ, ਦੇਸੀ ਆ ਕਿਹੜਾ ਮੈਂ ਨਹੀਂ ਕਿਹੜਾ ਕਹਿੰਦੇ ਬਾਬਾ ਜੀ ਬੀਟਲ ਹੈ ਇਹ ਮੂੰਹ ਆ।
ਦੇਸੀ ਐ, ਆਹ ਬੰਦੇ ਨੇ ਕਰੀ ਗੱਲ ਐ ਲਕਾਲੇ ਨੇ। ਇੱਕ ਅਸੀਂ ਨੇ ਮਹੂਰਤ ਇੱਕ ਸੌਦਾ ਕਰਨਾ ਮੰਡੀ ਦਾ, ਤੇਰੀ ਤੇ ਮੇਰੀ, ਤੇ ਪਬਲਿਕ ਦੀ ਵੀਡੀਓ ਭਜਾਈ ਹੈ ਦੂਰ ਬਾਹਰਲੇ ਮੁਲਕਾਂ 'ਚ।
ਹਾਂਜੀ ਹਾਂਜੀ ਠੀਕ ਠੀਕ ਹੈ ਜੀ।
ਪਹਿਲੇ ਸੌਦੇ ਦਾ ਇੱਕ ਨੇਮ ਨਿਯਮ ਤੋੜਨਾ,
ਤੇਰੀ ਲਾਈਵ ਵੀਡੀਓ ਬਿਆਨ ਪੂਰੀ ਪਾ ਦੇਣੀ ਆਪਾਂ
ਤੇ ਮਾਲ ਦਾ ਮੁੱਲ ਤਾਂ ਪਾਓ ਜੀ, ਮੈਂ ਤਾਂ ਹਾਂਜੀ
ਮਾਲ ਦਾ ਮੁੱਲ ਪਾ ਦਈਏ, ਤੂੰ ਹੀ ਦੱਸ ਦੇ ਸਹੀ
ਰਾਜੂ ਭਾ ਲਾ ਦੇ ਸਿਰੇ।
ਹੈਲੋ
ਇੱਕੋ ਹੀ ਗੱਲ ਕਰਨੀ ਆ।
ਸਹੀ ਉਹ ਦੱਸ ਦੇ।
100 ਮੈਂ ਜ਼ਿਆਦਾ ਮੰਗੇ ਨਹੀਂ। ਤੇ ਇੱਥੇ ਬੱਕਰੀਆਂ
ਤੂੰ ਐ ਕਰ, ਤੂੰ 100 ਘੱਟ ਕਹਿੰਦੇ, ਮੈਥੋਂ 200 ਵੱਧ ਲੈ, 4200 ਲੈ, 4300 ਲੈ, 4400 ਲੈ, 4500 ਲੈ,
ਹਾਂਜੀ ਹਾਂ ਠੀਕ ਹੈ।
ਪੂਰਾ 5000 ਲੈ।
ਕਰ ਹੱਥ ਬਾ ਸਿਰੇ ਲੱਗ ਗਿਆ, ਲੱਗ ਗਿਆ, ਲੱਗ ਗਿਆ ਸਿਰੇ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਬਸ।
ਚੱਕ ਲਾ ਤੇ ਕੋਕੇ ਚੱਕ। ਐਦੂ ਬਾਅਦ ਮੇਰਾ ਨਹੀਂ ਲਾਉਣਾ ਹੱਥ ਤੇਰੇ, ਮੈਂ ਨੇੜੇ ਨਹੀਂ ਆਉਣਾ, ਤੇਰੇ ਨੇੜੇ ਨਹੀਂ ਆਉਣਾ, ਮੈਂ ਤੇਰੇ ਨੇੜੇ ਨਹੀਂ ਆਉਣਾ।
ਉਹ ਨਹੀਂ ਮੰਨਿਆ ਕਰੋ ਗੱਲ।
ਨਾ ਓਏ ਮੇਰੀ ਆਰਾਮ ਜੀ ਸਮਝ ਲੈ, ਕਿਸੇ ਨੇ ਲਵੇ ਨੀ ਲੱਗਣਾ ਨਾ।
ਉਹ ਮੈਂ 6000
ਮੰਨ ਲਈ ਗੱਲ, ਮੰਨ ਲਈ, ਪਹਿਲਾ ਸੌਦਾ ਬੋਲਦੇ ਵਾਹਿਗੁਰੂ।
ਉਹ 6000 ਉਹ
ਹੋ ਗਿਆ।
ਪੂਰੇ ਕਰਾ ਦਾਂਗੇ, ਪੂਰੇ ਕਰ ਦਾਂਗੇ ਤੈਨੂੰ।
ਮੰਨਿਆ ਕਰੋ ਗੱਲ, 6000 ਕਰ ਦੇ
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ।
ਨਾ ਨਾ ਕਰੋ, ਨਾ ਨਾ, ਬਸ ਬਸ। ਲੈ ਖੋਲ ਬਾਈ,
ਇਹਨੇ ਖੱਟਣਾ ਕੀ ਇਹਦੇ ਚੋਂ? ਇਹਨੇ ਪੂਰਿਆਂ 'ਚ ਵੇਚਣਾ।
ਚੱਲ ਦੇ ਦੇ ਪਰੇ ਪਹਿਲਾਂ ਸੌਦਾ।
ਪੈਸੇ ਵੱਟੇ ਪੈਸੇ ਨੇ ਇਹ।
ਚੱਲ
ਚੱਕ ਓਏ ਰੁਪਈਏ ਦੇ।
ਖੋਲ ਬਾਈ।
ਹਾਂ, ਪੈਸੇ ਵੱਟੇ ਪੈਸੇ ਵੱਟਣੇ ਨੇ ਹਾਕਮ ਨੇ। ਇੱਕ ਨੇ ਨਿਜਮ ਨੇਮ ਤੋੜਤਾ ਹਾਕਮ ਨੇ।
ਉਹਦਾ ਕੁਝ ਵੀ ਨਹੀਂ।
ਪਹਿਲਾ ਸੌਦਾ ਮੰਡੀ ਦਾ, ਪਹਿਲੀ ਪੇਸ਼ੀ, ਪਹਿਲਾ ਯਾਰ, ਕਦੇ ਨਾ ਤੋੜੀਏ ਪਿਆਰ।
ਲੈ ਬਾਈ ਹਾਕਮ, ਹਾਕਮ ਦੋ ਦੋ
ਹਾਂ ਹਾਂਜੀ,
ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ, ਮੁਬਾਰਕਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿੰਨੇ ਹੋ ਗਈ?
ਲੈ ਹਾਕਮ ਝੋਲੀ ਰੱਖ।
ਆਹ ਛੇਲੇ ਲਿਆ ਜੀ, ਆਹ ਦੇਖੋ 5000 ਚ ਪਹਿਲਾ ਸੌਦਾ ਹੋ
3500 ਹੋ ਗਿਆ ਜੀ। 4 5 ਜੀ।
2 ਮਿੰਟ, ਹਾਂ ਉਹ ਲਿਖਾ ਦਿੰਦੇ।
ਲੈ ਜੀ
ਆ ਜਾਓ, ਜੇਬ 'ਚ ਪਾ ਲਾ ਪੈਸੇ, ਪੈਸੇ ਜੇਬ 'ਚ ਪਾ ਲਾ।
ਲਿਖਿਆਈ ਕਰਾਓ ਜੀ।
ਨਹੀਂ ਪਹਿਲਾਂ ਆਪਾਂ ਸ਼ਗਨ ਥੋੜਾ ਕਰ।
ਤੇ
ਨਹੀਂ ਲਿਖਾਈ ਨਹੀਂ ਤੁਸੀਂ ਕਰਾਉਣੀ, ਮੈਂ ਤੇ ਨਹੀਂ ਕਰਾਉਣੀ ਜੀ।
ਤੇਰੀ ਕਰਾਉਣੀ ਹੈ, ਆਪਦੀ ਕਰਾ ਲੂ, ਤੇ 10 ਰੁਪਏ ਦੀ ਝੋਲੀ ਚੂੰ ਪਾ ਦੀ,
ਤੇ ਆਪਣੀ ਆਪਣੀ ਕਰਾਣੀ। ਛੋੜ ਆ ਜਾਓ,
100 ਰੁਪਏ ਯਾਰ ਕਰਾਉਣਾ ਮੈਂ ਤਾਂ
ਜੋ ਮਰਜ਼ੀ ਕਰਦੀ।
ਆ ਜਾਓ, ਆ ਜਾਓ, ਆ ਜਾਓ।
ਆ ਇੱਕ ਗੱਲ ਹੋਰ ਸੁਣਾ, ਗੱਲ ਸੁਣਾ, ਕੰਮ ਹੋਊਗਾ ਅੱਛਾ।
ਕੋਈ ਨਹੀਂ, ਮੈਂ ਕਰਵਾ ਦਿੰਦਾ, ਮੈਂ ਕਰਾ ਦਿੰਦਾ ਸੌਦਾ। ਚਲੋ ਜੀ,
ਇਹ ਛੋਟੂ ਫੜ ਕੇ ਕਿੱਧਰ ਭੱਜ ਗਈ ਯਾਰ?
ਬੱਕਰੀ ਬਾਹਰ ਗਈ, ਬਾਹਰ ਫੜੋ।
ਫੜ ਲੈ ਯਾਰ, ਫੜ ਕੇ।